ਫਿਰੋਜ਼ਪੁਰ 'ਚ ਇੱਕ ਕਰਿਆਨੇ ਦੀ ਦੁਕਾਨ 'ਚ ਅਚਾਨਕ ਅੱਗ ਲੱਗਣ ਕਾਰਨ ਲੱਖਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਸ ਦਾ ਅੰਕੜਾ ਅਸੀਂ ਲੱਖਾਂ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਉਸ ਦੁਕਾਨ ਦੇ ਕੋਲ ਖਲੋਤੇ ਮੋਟਰਸਾਈਕਲਾਂ ਨੇ ਵੀ ਅੱਗ ਫੜ ਲਿੱਤੀ, ਜਿਸ ਤੋਂ ਬਾਅਦ ਉਹ ਮੋਟਰਸਾਈਕਲ ਵੀ ਸੜ ਕੇ ਸੁਆਹ ਹੋ ਗਏ। ਤਾਂ ਤਸਵੀਰਾਂ ਤੁਹਾਨੂੰ ਅਸੀਂ ਇਸ ਵੇਲੇ ਦਿਖਾ ਰਹੇ ਹਾਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਦਮਕਲ ਵਿਭਾਗ ਦੀ ਗੱਡੀ ਮੌਕੇ ਤੇ ਪਹੁੰਚਦੀ ਹੈ ਅਤੇ ਕਾਫੀ ਜਹਿਦ ਤੋਂ ਬਾਅਦ ਇਸ ਦੁਕਾਨ 'ਚ ਲੱਗੀ ਅੱਗ ਦੇ ਉੱਤੇ ਕਾਬੂ ਪਾਇਆ ਜਾਂਦਾ ਹੈ, ਲੇਕਿਨ ਉਦੋਂ ਤੱਕ ਕਾਫੀ ਮਾਲੀ ਨੁਕਸਾਨ ਜੋ ਕਿ ਹੋ ਚੁੱਕਾ ਹੁੰਦਾ ਹੈ। ਤੁਹਾਨੂੰ ਦੱਸ ਦਈਏ, ਘਟਨਾ ਹੈ ਫਿਰੋਜ਼ਪੁਰ ਦੇ ਵਾਕਾ ਮੋੜ ਦੀ, ਜਿੱਥੇ ਕਿ ਇੱਕ ਕਰਿਆਨੇ ਦੀ ਦੁਕਾਨ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ। ਦੁਕਾਨ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਜਾਂਦਾ ਹੈ। ਦੁਕਾਨ ਦੇ ਵਿੱਚ ਮੋਟਰਸਾਈਕਲ ਵੀ ਖੜੇ ਸੀ, ਉਹ ਵੀ ਸੜ ਕੇ ਸੁਆਹ ਹੋ ਗਏ। ਅੱਗ ਲੱਗਣ ਦਾ ਕਾਰਨ ਪਤਾ ਨਹੀਂ ਚੱਲ ਸਕਿਆ ਹੈ, ਲੇਕਿਨ ਪੀੜਤ ਦਾ ਕਹਿਣਾ ਹੈ ਕਿ ਕਾਫੀ ਨੁਕਸਾਨ ਹੋਣ ਕਰਕੇ ਉਸ ਵੱਲੋਂ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਗਾਈ ਗਈ ਹੈ। ਤੁਹਾਨੂੰ ਦੱਸ ਦਈਏ, ਮੌਕੇ ਤੇ ਦਮਕਲ ਵਿਭਾਗ ਦੀਆਂ ਗੱਡੀਆਂ ਵੀ ਪਹੁੰਚੀਆਂ ਅਤੇ ਉਹਨਾਂ ਨੇ ਅੱਗ ਤੇ ਉੱਥੇ ਉਸ ਵੇਲੇ ਪਹੁੰਚ ਕੇ ਕਾਬੂ ਪਾਇਆ। ਕਾਫੀ ਜਹਿਦ ਤੋਂ ਬਾਅਦ, ਮਿਹਨਤ ਮੁਸ਼ੱਕਤ ਤੋਂ ਬਾਅਦ ਇਸ ਅੱਗ ਦੇ ਉੱਤੇ ਕਾਬੂ ਪਾਇਆ ਗਿਆ। ਜਿਸ ਤਰ੍ਹਾਂ ਕਿ ਤਸਵੀਰਾਂ 'ਚ ਅਸੀਂ ਦੇਖ ਸਕਦੇ ਹਾਂ ਕਿ ਅੱਗ ਕਾਫੀ ਜ਼ਿਆਦਾ ਭਿਆਨਕ ਰੂਪ ਫੜ ਚੁੱਕੀ ਸੀ ਜਦ ਦਮਕਲ ਵਿਭਾਗ ਦੀ ਗੱਡੀਆਂ ਉੱਥੇ ਪਹੁੰਚਦੀਆਂ ਹਨ ਅਤੇ ਉਹਨਾਂ ਵੱਲੋਂ ਅੱਗ ਤੇ ਕਾਬੂ ਪਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਜਾਂਦਾ ਹੈ। ਇਸ ਮਾਮਲੇ ਨੂੰ ਲੈ ਕੇ ਮੇਰੇ ਸਹਿਯੋਗੀ ਸਰਬਜੀਤ ਵੱਲੋਂ ਦਮਕਲ ਵਿਭਾਗ ਦੇ ਅਫਸਰਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਅਤੇ ਉਹਨਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਆਖਿਰ ਇਹ ਪੂਰਾ ਘਟਨਾਕ੍ਰਮ ਵਾਪਰਿਆ ਕਿਸ ਤਰ੍ਹਾਂ ਅਤੇ ਦਮਕਲ ਵਿਭਾਗ ਨੇ ਕਿੰਨੀ ਮਿਹਨਤ ਮੁਸ਼ੱਕਤ ਤੋਂ ਬਾਅਦ ਇਸ ਅੱਗ ਦੇ ਉੱਤੇ ਕਾਬੂ ਪਾਇਆ ਅਤੇ ਕਿੰਨਾ ਨੁਕਸਾਨ ਹੋਇਆ ਹੈ। ਤੁਹਾਨੂੰ ਉਹ ਵੀ ਸੁਣਾਉਂਦੇ ਹਾਂ ਕੀ ਕਿਹਾ ਦਮਕਲ ਵਿਭਾਗ ਦੇ ਅਫਸਰਾਂ ਨੇ ਇਸ ਪੂਰੇ ਮਾਮਲੇ ਤੇ।
ਜ਼ਿਲ੍ਹਾ ਫਿਰੋਜ਼ਪੁਰ ਦੇ ਵਾਕਾ ਮੋੜ ਤੇ ਇੱਕ ਦੁਕਾਨ ਨੂੰ ਅੱਗ ਲੱਗੀ ਹੈ ਤੇ ਆ ਦੁਕਾਨ ਦਾ ਜਿਹੜਾ ਸਮਾਨ ਹੈ ਸਾਰਾ ਜਿਹੜਾ ਸੜ ਕੇ ਸੁਆਹ ਹੋ ਚੁੱਕਾ ਵੀ ਉਹ ਤੁਸੀਂ ਦੇਖ ਸਕਦੇ ਹੋ ਵੀ ਤਸਵੀਰਾਂ ਦੇ ਵਿੱਚ ਵੀ ਕਿਸ ਤਰ੍ਹਾਂ ਜਿਹੜਾ ਸਮਾਨ ਜਿਹੜਾ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਚੁੱਕਾ ਵੀ ਇਹਦੀ ਜਿਹੜੀ ਸੂਚਨਾ 0 ਫਾਇਰ ਬ੍ਰਿਗੇਡ ਨੂੰ ਜਿਹੜੀ ਆ ਦਿੱਤੀ ਗਈ ਤੇ ਉਸ ਤੋਂ ਬਾਅਦ ਜਿਹੜੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਉੱਥੇ ਪਹੁੰਚੀਆਂ ਤੇ ਉੱਥੇ ਅੱਗ ਤੇ ਜਿਹੜਾ ਕਾਬੂ ਪਾਇਆ। ਸਾਡੇ ਨਾਲ ਮੌਜੂਦ ਨੇ ਫਾਇਰ ਬ੍ਰਿਗੇਡ ਦੇ ਜਿਹੜੇ ਅਧਿਕਾਰੀ ਜਿਹੜੇ ਉੱਥੇ ਮੌਕੇ ਤੇ ਪਹੁੰਚੇ ਸੀ। ਭਾਜੀ ਨਮਸਕਾਰ ਜੀ। ਭਾਜੀ, ਕੀ ਮਾਮਲਾ ਸੀਗਾ ਤੇ ਕੀ ਹੋਇਆ ਕੀ?
ਨਮਸਕਾਰ। ਇਹ ਜੀ ਲਗਭਗ 8:15 ਵਜੇ ਕੋਲ ਆਈ ਸੀਗੀ ਵਾਕਾ ਮੋੜ ਮੱਲਾਂ ਵਾਲੀ ਰੋਡ ਤੋਂ ਕਿ ਕਰਿਆਨੇ ਦੀ ਦੁਕਾਨ ਵਿੱਚ ਅੱਗ ਲੱਗ ਗਈ ਆ ਅਤੇ ਮੌਕੇ 'ਤੇ ਪਹੁੰਚੇ ਅਤੇ ਜਾ ਕੇ ਦੇਖਿਆ ਵੀ ਲਗਭਗ ਅੱਗ ਇੰਨੀ ਜ਼ਿਆਦਾ ਵੱਧ ਚੁੱਕੀ ਸੀ ਕਿ ਸੁਬਾਹ ਸੁਬਾਹ ਜਲਦੀ ਛੇਤੀ ਲੱਗ ਗਈ ਸੀ ਤਾਂ ਉਹਨਾਂ ਨੂੰ ਪਤਾ ਲੇਟ ਲੱਗਿਆ ਅਤੇ ਅੱਗ ਬਹੁਤ ਜ਼ਿਆਦਾ ਵੱਧ ਚੁੱਕੀ ਸੀ ਅਤੇ ਉੱਥੇ ਪਹੁੰਚ ਕੇ ਵੇਖਿਆ ਲਗਭਗ ਸਮਾਨ ਸੜ ਕੇ ਸੁਆਹ ਹੋ ਚੁੱਕਿਆ ਸੀ। ਬਾਕੀ ਗੱਡੀ ਦਾ ਪੰਪ ਚਲਾ ਕੇ ਅੱਗ 'ਤੇ ਕਾਬੂ ਪਾ ਲਿਆ ਗਿਆ ਸੀ ਅਤੇ ਸਮਾਨ ਖਤਮ ਹੋ ਗਿਆ।
ਭਾਜੀ, ਕਾਰਨ ਦਾ ਕੋਈ ਪਤਾ ਲੱਗਾ ਜੀ ਕਿਸ ਕਾਰਨ ਜਿਹੜੀ ਹੋਈ ਸੀ?
ਕਾਰਨ ਕੋਈ ਪਤਾ ਨਹੀਂ ਲੱਗਿਆ ਜੀ।
ਕਾਹਦੀ ਦੁਕਾਨ ਕਰੀ ਸੀ?
ਕਰਿਆਨੇ ਦੀ ਦੁਕਾਨ ਸੀ। ਹਾਂਜੀ, ਮੋਟਰਸਾਈਕਲ ਵੀ ਖੜ੍ਹੇ ਸੀ ਦੋ ਵਿੱਚ, ਉਹ ਵੀ ਸੜ ਕੇ ਸੁਆਹ ਹੋ ਗਏ।
ਭਾਜੀ, ਕਿੰਨੀ ਕੁ ਜਿਹੜੀ ਆ ਤੁਹਾਨੂੰ ਜਦੋਜਹਿਦ ਕਰਨੀ ਪਈ ਅੱਗ ਤੇ ਕਾਬੂ ਪਾਉਣ ਵਾਸਤੇ?
ਜੱਦੋ-ਜਹਿਦ ਤਾਂ ਜੀ ਅੱਗ ਬਹੁਤ ਜ਼ਿਆਦਾ ਸੀ ਅਤੇ ਧੂੰਆਂ ਵੀ ਬਹੁਤ ਜ਼ਿਆਦਾ ਸੀ ਅਤੇ ਸਾਹ ਲੈਣ 'ਚ ਵੀ ਕਾਫੀ ਪ੍ਰੋਬਲਮ ਹੋਈ। ਬਾਕੀ ਕੋਈ ਨਹੀਂ, ਸਾਰਿਆਂ ਸਾਥ ਦਿੱਤਾ ਉੱਥੇ ਜਿਹੜੇ ਜਿਹੜੇ ਮੌਜੂਦ ਸੀ ਅਤੇ ਉਹਨਾਂ ਸਾਥ ਨਾਲ ਅੱਗ 'ਤੇ ਕਾਬੂ ਪਾ ਲਿਆ।
ਹੁਣ ਭਾਜੀ ਮਤਲਬ ਕਿ ਸਮਾਨ ਸੜ ਕੇ ਸੁਆਹ ਹੋ ਚੁੱਕਾ, ਬਾਕੀ ਆਸ-ਪਾਸ ਦਾ ਕੋਈ ਇਸ ਡਰ ਤਾਂ ਨਹੀਂ ਸੀ?
ਨਹੀਂ ਜੀ, ਨਾਲ ਦੁਕਾਨ ਹੈਗੀ ਸੀ ਵੈਸੇ, ਬਾਕੀ ਉਹਦਾ ਬਚਾਅ ਫਿਰ ਹੋ ਗਿਆ ਸੀ। ਗੱਡੀ ਮੌਕੇ 'ਤੇ ਪਹੁੰਚ ਗਈ ਸੀ ਅਤੇ ਇਸ ਕਰਕੇ ਬਚਾਅ ਹੋ ਗਿਆ ਜੀ ਉਹਦਾ।
ਇਹ ਸੀ ਸਾਡੇ ਨਾਲ ਅਧਿਕਾਰੀ ਜਿਹੜੇ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਆ ਉਹ ਜਦੋਂ ਹੀ ਸੂਚਨਾ ਮਿਲੀ ਉਦੋਂ ਹੀ ਇੱਥੋਂ ਜਿਹੜੀ ਆ ਉਹ ਭੇਜੀ ਗਈ ਤੇ ਉਸ ਤੋਂ ਬਾਅਦ ਜਿਹੜੀ ਅੱਗ ਤੇ ਕਾਬੂ ਪਾਇਆ ਗਿਆ, ਕਿਉਂਕਿ ਅੱਗ ਇੰਨੀ ਜ਼ਿਆਦਾ ਸੀਗਾ ਵੀ ਉੱਥੇ ਕਹਿ ਸਕਦੇ ਵੀ ਧੂੰਆਂ ਵੀ ਇੰਨਾ ਬਹੁਤ ਹੋ ਚੁੱਕਾ ਸੀ, ਜਿਸ ਕਰਕੇ ਸਾਹ ਲੈਣਾ ਵੀ ਮੁਸ਼ਕਲ ਹੁੰਦਾ। ਲੇਕਿਨ ਇਹਨਾਂ ਦਾ ਜਿਹੜਾ ਰੋਜ਼ਾਨਾ ਕੰਮ ਹੈ, ਜਿਸ ਕਰਕੇ ਇਹਨਾਂ ਨੇ ਪੂਰੀ ਮੁਸ਼ੱਕਤ ਤੋਂ ਬਾਅਦ ਜਿਹੜੀ ਅੱਗ ਤੇ ਪੂਰਾ ਕਾਬੂ ਪਾਇਆ ਗਿਆ, ਤਾਂ ਜੋ ਜਿਹੜੀ ਅੱਗ ਆ ਫੈਲ ਕੇ ਦੂਜੀਆਂ ਦੁਕਾਨਾਂ ਤੱਕ ਨਾ ਪਹੁੰਚੇ। ਇਸ ਚੀਜ਼ ਦਾ ਜਿਹੜਾ ਵੀ ਧਿਆਨ ਜਿਹੜਾ ਰੱਖਿਆ ਗਿਆ। ਵੀ ਕਹਿ ਸਕਦੇ ਹਾਂ ਵੀ ਇਹ ਜਿਹੜੀ ਕਾਰਨ ਜਿਹੜੇ ਹੈਗੇ ਆ ਦੁਕਾਨ ਤੇ ਅੱਗ ਲੱਗਣ ਦੇ, ਉਹ ਸਮਝ ਨਹੀਂ ਪਤਾ ਚੱਲ ਸਕਿਆ, ਕਿਉਂਕਿ ਕਰਿਆਨੇ ਦੀ ਦੁਕਾਨ ਸੀਗੇ ਤੇ ਦੁਕਾਨ ਦੇ ਅੰਦਰ ਮੋਟਰਸਾਈਕਲ ਵੀ ਖੜੇ ਸੀ, ਉਹ ਵੀ ਜਿਹੜੇ ਆ ਪੂਰੀ ਤਰ੍ਹਾਂ ਜਿਹੜੇ ਸੜ ਕੇ ਸੁਆਹ ਹੋ ਗਏ ਤੇ ਸਮਾਨ ਵੀ ਜਿਹੜਾ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਚੁੱਕਾ। ਤੇ ਵੀ ਕਹਿ ਸਕਦੇ ਹਾਂ ਵੀ ਇਹ ਪੀੜਿਤ ਪਰ ਜਿਹੜਾ ਹੈਗਾ ਦੁਕਾਨਦਾਰ, ਉਹ ਇੱਕ ਕਹਿ ਸਕਦੇ ਹਾਂ ਵੀ ਸਰਕਾਰ ਵੱਲ ਆਪਣਾ ਧਿਆਨ ਕਰਦਾ ਦਿਖਾਈ ਦੇ ਰਿਹਾ ਵੀ, ਕਿਉਂਕਿ ਉਹ ਕਹਿੰਦਾ ਵੀ ਸ਼ਾਇਦ ਸਾਡੀ ਕੋਈ ਪ੍ਰਸ਼ਾਸਨ ਵੱਲੋਂ ਮਦਦ ਹੋਵੇ, ਕਿਉਂਕਿ ਉਹਦਾ ਐਡਾ ਵੱਡਾ ਨੁਕਸਾਨ ਹੋ ਗਿਆ। ਗਰੀਬ ਪਰਿਵਾਰ ਹੈ, ਜਿਸ ਕਰਕੇ ਵੀ ਉਹਨੂੰ ਕਾਫੀ ਜਿਹੜਾ ਨੁਕਸਾਨ ਝੇਲਣਾ ਪੈ ਰਿਹਾ। ਲੇਕਿਨ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚ ਕੇ ਉਹਨਾਂ ਨੇ ਅੱਗ ਤੇ ਕਾਬੂ ਪਾਇਆ ਤੇ ਹੁਣ ਜਿਹੜਾ ਵੀ ਅੱਗ ਨੂੰ ਪੂਰੀ ਤਰ੍ਹਾਂ ਜਿਹੜਾ ਕਾਬੂ ਪਾ ਕੇ ਤੇ ਉਹਨੂੰ ਬੁਝਾਇਆ ਜਾ ਚੁੱਕਿਆ। ਤੇ ਦੁਕਾਨ ਵੱਲੋਂ ਵੀ ਜਿਹੜਾ ਵੀ ਕੋਈ ਸਮਾਨ, ਜਿੰਨਾ ਵੀ ਸਮਾਨ ਸੀਗਾ, ਜੇ ਕੋਈ ਬਚਦਾ ਹੋਇਆ ਤਾਂ ਉਹਦੀ ਜਿਹੜੀ ਆ ਦੇਖਭਾਲ ਕੀਤੀ ਜਾ ਰਹੀ ਹੈ, ਤਾਂ ਜੋ ਜਿਹੜਾ ਨੁਕਸਾਨ ਬਚਾਅ ਹੋਇਆ ਉਹਦਾ ਤਾਂ ਘੱਟੋ ਘੱਟ ਉਹਨੂੰ ਬਚਾਇਆ ਜਾ ਸਕੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, ਫਿਰੋਜ਼ਪੁਰ।